ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਮਣੀ ਬੈਨੀਪਾਲ, YouTube ਸ਼ਾਨ ਪੰਜਾਬ, ਨਾਲ ਸਤਨਾਮ ਸਿੰਘ। ਅਸੀਂ ਪਿੰਡ ਅਮਲਾ ਸਿੰਘ ਵਾਲੇ ਤੋਂ ਬਾਈ ਅੱਜ ਸਾਡੇ ਸਕੂਲ ਦੇ ਵਿੱਚ ਆ ਰਹੇ ਹਾਂ। ਅੱਜ ਚੌਥਾ ਦਿਨ ਚੱਲ ਰਿਹਾ ਬਾਈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਇੱਥੇ ਕਬੱਡੀ ਦਾ ਕੈਂਪ ਲਗਾਇਆ ਜਾ ਰਿਹਾ ਬਾਈ। ਸੋ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਭਰਤੀ ਦੇਖਣੀ ਹੈ, ਪੰਜਾਬ ਪੁਲਿਸ, ਫੌਜ, ਆਰਮੀ ਦੀ ਭਰਤੀ ਦੇਖਣੀ ਹੈ ਬਾਈ, ਮਿਹਨਤ ਲਗਾਉਣੀ ਆ ਕਬੱਡੀ ਵਾਸਤੇ, ਇੱਥੇ ਬਾਈ ਸਕੂਲ ਦੇ ਗਰਾਊਂਡਾਂ ਦੇ ਵਿੱਚ ਆਓ। ਸਾਰੇ ਆਲੇ ਦੁਆਲੇ ਦੇ ਪਿੰਡਾਂ ਨੂੰ ਬੇਨਤੀ ਆ, ਜਿਹੜੇ ਵੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦੇ ਆ ਬਾਈ, ਜ਼ਰੂਰ ਪਹੁੰਚ ਕੇ ਬਾਈ ਪ੍ਰੈਕਟਿਸ ਕਰੋ ਉਰੇ ਹਨਾ ਕਬੱਡੀ ਦੀ, ਜਾਂ ਜੋ ਟੀਮ ਤਿਆਰ ਕਰੀਏ। ਨਾਲੇ ਜਿਹੜੇ ਵੀ ਬਾਈ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਆ, ਉਹਨਾਂ ਵਾਸਤੇ ਬਾਈ ਰਾਜੂ ਨੇ ਬਹੁਤ ਵਧੀਆ ਕਦਮ ਚੁੱਕਿਆ ਇੱਥੇ। ਬਾਈ ਰੂਪਾ ਠੂਰ ਜੀ ਠੂਰ ਤੋਂ ਆਉਂਦੇ ਆ ਬਾਈ ਇੱਥੇ ਬਾਈ ਜੀ ਮਿਹਨਤ ਕਰਾਉਣ। ਸਾਰੇ ਜਾਣੇ ਬਾਈ ਇੱਥੇ ਵੀ ਪਹੁੰਚਿਆ ਕਰੋ। ਸੋ ਐਨ ਆਰ I ਵੀਰਾਂ ਨੂੰ ਬੇਨਤੀ ਆ, ਜਿੰਨੇ ਕੁ ਜੋਗੇ ਹੈਗੇ ਹੋ ਬਾਈ ਹੈਲਪ ਕਰੋ ਹਨਾ ਜ਼ਰੂਰ। ਬਾਕੀ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਬਾਈ ਰਾਜੂ ਹੁਣੀ, ਇਹਨਾਂ ਦੀ ਹੈਲਪ ਕਰੋ ਬਾਈ ਹਨਾ। ਤੇ ਬਹੁਤ ਬਹੁਤ ਧੰਨਵਾਦ।
ਨੇ ਇਕੱਠਿਆਂ ਨੇ ਇਕੱਠਿਆਂ ਨੇ ਇੱਕ ਮਿੰਟ। ਵਾਕਈ ਔਖਾ, ਵਾਕਈ ਔਖਾ ਤਾਂ ਮੈਂ ਆਇਆ ਕਿਤੇ ਪੌੜੀ ਆ। ਉਹ ਨਹੀਂ ਨਹੀਂ, ਮੈਂ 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 ਹੀ ਤੇ ਉਹ ਸੀ ਮੈਂ ਚੜਿਆ ਨਹੀਂ ਨਾ, ਹੁਣ ਪਤਾ ਲੱਗਿਆ ਮੈਨੂੰ ਤਾਂ।
ਵੀ ਗਾਹੀ ਨਾ ਛਾਲ ਮਾਰ ਜਾਣ।
ਮੈਂ ਕਿ ਤਾਹਾਂ ਨੇ ਚਲੇ ਜਾਣ। ਲੈਣ ਬਣ ਗਈ। ਹਾਂਜੀ ਬਾਈ। ਹੋਰ ਕਿਹੜਾ ਸੀ ਬੜਾ ਤਾਹੂ ਜਾਣਾ, ਕਿੱਧਰ ਗਏ? ਹਾਂ ਵੀਰੇ, ਚਲੋ ਇਕੱਠੇ ਪੈਰ, ਇਕੱਠੇ ਇਕੱਠੇ ਇਕੱਠੇ, ਚਲੋ ਫਿਰ ਥੱਲੇ। ਆਹ ਹਾਂ, ਬੜਕ ਕੇ ਬੜਕ ਕੇ ਆਰਾਮ ਨਾਲ ਤੁਰ ਜਾ। ਚਲੋ ਇਕੱਠੇ ਮਾਰਿਆ ਕਰੋ, ਇਕੱਠੇ ਪੈਰ। ਹਾਂ ਹਾਂ, ਚਲੋ ਲੱਗੇ ਰਹੋ, ਲੱਗੇ ਰਹੋ ਬਾਬਾ, ਛੇ ਲਾਉਣੀਆਂ ਹੈ।
ਅੱਜ ਦਾ ਮਤਲਬ ਸਾਡਾ ਕੋਚ ਸਾਹਿਬ ਲੱਗਦਾ ਸਾਰੇ ਦਿਨਾਂ ਦੀ ਗਰਮੀ ਅੱਜ ਹੀ ਕੱਢੂ ਇਹਨਾਂ ਦੀ। ਲੱਡੂ ਟਪੂਸੀਆਂ ਲਾਏ ਹੋਏ ਨੇ ਮਾਰਨ।
ਸ਼ਾਬਾਸ਼ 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 ਸ਼ਾਬਾਸ਼। ਗੋਡਾ ਗੋਡਾ ਗੋਡਾ। ਓਏ ਭਾਈ ਸਾਹਿਬ, ਕੋਈ ਨੀ ਕੋਈ ਨੀ, ਤੈਨੂੰ ਛੋੜ ਆ। ਤੂੰ ਤਾਂ ਇਹਨਾਂ ਦੇ ਮੁਕਾਬਲੇ ਦੇ। ਚਲੋ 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 ਮੇਰੇ ਸ਼ੇਰ ਪਤਾ, ਚੱਲ ਲੱਗੇ ਰਹੋ, ਲੱਗੇ ਰਹੋ, ਲੱਗੇ ਰਹੋ ਪੁੱਤ ਬਣ ਕੇ।
ਇਹ ਕਿਹੜਾ ਯੋਗਾਸਨ ਆ ਜੀ?
ਗੋਡਾ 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 ਗੋਡਾ। ਇਹ ਪੱਟਾਂ ਦੀ ਹੈ ਜੀ।
ਹਾਂਜੀ,
ਇਹ ਪੱਟਾਂ ਦੀ ਐਕਸਰਸਾਈਜ਼ ਆ।
ਅੱਛਾ ਅੱਛਾ।
ਛੇ ਹੋ ਗਿਆ। ਹਾਂ ਲੈ, ਉਹ ਕੀ ਨਾ ਇਹਦਾ ਭੁੱਲ ਸੇਵਕ ਮੇਰਾ ਹਾਂ ਦੱਸਦਾ ਵੀ ਛੇ ਹੋ ਗਿਆ।
ਨਾ ਬਾਈ ਨੇ ਪੁੱਛੇਗਾ ਸੇਫ ਕੀ।
ਹਾਂ, ਅੱਛਾ ਅੱਛਾ, ਹੋ ਗਿਆ। ਚਲੋ ਬਈ, ਲਾਓ ਰੈਸਟ, ਹੁਣ ਡੰਡ ਲਾਉਣੇ ਆ।
ਲਓ ਬਾਈ, ਅੱਜ ਸਾਡੇ ਪਿੰਡ ਅਮਲਾ ਸਿੰਘ ਵਾਲੇ ਚੌਥਾ ਦਿਨ ਕੈਂਪ ਦਾ।
ਚੜ ਜਾਓ, ਚੜ ਜਾਓ, ਚੜ ਜਾਓ, ਚੜ ਜਾਓ।
ਦੇਖੋ ਟ੍ਰੇਨਿੰਗ ਫੁੱਲ ਚੱਲ ਰਹੀ ਆ, ਮੁੰਡਿਆਂ ਦਾ ਪਾਣੀ ਕੱਢਿਆ ਪਿਆ ਬਾਈ,
ਚੱਲ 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 ਚੱਲ, ਕਰ
ਪੂਰੀ ਫੁੱਲ ਚੱਲਦੀ ਟ੍ਰੇਨਿੰਗ ਦੇਖੋ।
ਕਰੋ ਸ਼ੁਰੂ ਓਏ।
ਇਧਰ ਆ ਬੱਚਾ ਪਾਲਟੀ ਵੀ ਹੈ ਪੂਰੀ, ਦੇਖੋ ਜੀ।
ਨਾਲ ਹੀ ਮੁੜਿਆ ਨਾ, ਨਾਲ ਹੀ।
ਬਾਈ ਸਾਡੇ ਪਿੰਡ ਦਾ ਵੱਧ ਤੋਂ ਵੱਧ ਸਹਿਯੋਗ ਦਿਓ, ਐਨ ਆਰ ਆਈ ਭਰਾਵਾਂ ਨੂੰ ਬੇਨਤੀ ਆ। ਤੇ ਇਹ ਕੰਮ ਆ ਬਾਈ ਇਕੱਲੇ ਦਾ ਨਹੀਂ ਹੈਗਾ, ਤੁਹਾਨੂੰ ਪਤਾ ਹੀ ਆ ਹਨਾ।
ਓਏ ਆ ਕੀ ਚੱਕਰ ਆ?
ਆ ਦੇਖੋ ਪੂਰਾ ਮਤਲਬ ਕੋਚ ਸਾਹਿਬ ਡੰਡਾ ਚੱਕੀ ਫਿਰਦੇ ਨੇ, ਗਰਮ ਨੇ ਪੂਰੇ ਅੱਜ।
ਚਲੋ ਛੇਤੀ, ਉਸ ਤੋਂ ਫੇਰ ਦੁਬਾਰੇ ਆ ਸੇਵਕਾ।
ਅੱਜ ਦਾ ਬਈ ਡੰਡੇ ਤੇ ਚੱਲਦਾ ਕੰਮ ਹੈ।
ਮੈਂ ਨਾ ਸਿਰਾ ਅੱਜ ਦਾ ਭੈਣ ਧੂੰਆਂ ਕੱਢ ਕੇ ਠੰਡ ਅੱਜ ਮੜੀ ਜੀ, ਇੰਨੇ ਨਾਲ ਫਰਕ ਪੈ ਜਾਂਦਾ ਹੈ।
ਅੱਛਾ ਅੱਛਾ, ਗਰਮੀ ਕੱਢੀ ਪਿਆ ਪੂਰੀ ਹੈ।
ਹਾਂ, ਉਹਰੇ ਨੂੰ ਹੋ ਥੱਲੇ ਨੂੰ।
ਵਧੀਆ ਵਧੀਆ ਬਾਈ, ਖਿੱਚ ਕੇ ਰੱਖੋ ਕੰਮ ਨੂੰ। ਲੈ ਬਾਈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ।
ਓਏ ਭੱਜ ਕੇ ਆਓ ਯਾਰ, ਕੀ ਤੁਹਾਡੇ ਕੀ ਕੋ ਹੋਇਆ ਵਾ ਤੁਹਾਨੂੰ?
ਦੇਖੋ ਜਿਹੜਾ ਕੋਚ ਸਾਹਿਬ ਪੂਰਾ ਗਰਮ ਅੱਜ।
ਹੈਂ?
ਚੱਲ ਵੀ ਚੱਲ। ਆਹ ਦੇਖੋ ਬਈ, ਇਹਨਾਂ ਨੇ weight loss ਬਹੁਤ weight ਘਟਵਾ ਲਿਆ।
ਚਲੋ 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 ਚਲੋ
ਦੇਖੋ ਪੂਰਾ ਚੱਲਦਾ ਜੋਰਾਂ ਸ਼ੋਰਾਂ ਦੇ ਕੰਮ। ਤੇ ਬਾਈ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ, ਆਪਣੇ ਭਰਾਵਾਂ ਨੂੰ ਤੇ ਮਤਲਬ ਹੋਰ ਵੀ ਇੱਥੇ ਮਤਲਬ ਪਹੁੰਚਾਓ ਬਾਈ, ਕਿਉਂਕਿ ਬਾਈ ਗੇਮ ਦੇ ਸਿਰ ਤੇ ਅੱਜ ਕੱਲ੍ਹ ਨਸ਼ੇ ਤੋਂ ਦੂਰ ਹੁੰਦਾ। ਅੱਜ ਕੱਲ੍ਹ ਆਪਣਾ ਪੰਜਾਬ ਨਸ਼ਿਆਂ ਦੇ ਵਿੱਚ ਵੜ ਰਿਹਾ ਜ਼ਿਆਦਾ।
ਚਲੋ ਚਲੋ ਚਲੋ,
ਇੱਕ ਆਹ ਫਿਰਦਾ ਚੋਪੜ ਚੋਟੀ ਦਾ ਖਿਡਾਰੀ। ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਕੁਛ ਹੈ? ਇਹਨੇ ਵੀ ਸਰੀਰ ਬਣਾਇਆ ਬਾਈ, ਦੇਖੋ। ਲੈ ਬਾਈ, ਵੀਡੀਓ ਸ਼ੇਅਰ ਕਰਿਓ ਤੇ ਬਾਕੀ ਆਪਾਂ ਫੇਰ ਕਰਦੇ ਹਾਂ ਗੱਲ।
ਨਾਲ ਹੀ ਆ ਜਾ ਕਰ ਪੁੱਤ, ਨਾਲ ਹੀ।
ਲੈ ਬਾਈ, ਲੜਕਰੇ ਮਾਰਦਾ ਕੋਚ ਅੱਜ ਦਾ, ਪਤਾ ਨਹੀਂ ਪੱਟੂ ਕੀ ਖਾ ਕੇ ਆਇਆ। ਬਾਈ ਪਾਣੀ ਪੂਣੀ ਕਿੰਨੇ ਟਾਈਮ ਬਾਅਦ ਪਿਆਉਂਦੇ ਹੋ?
ਪਾਣੀ ਪੀਤਾ ਹੀ ਪਿਆ ਇਹਨਾਂ ਨੇ, ਪਾਣੀ ਨੂੰ ਵੀ ਗੋਲੀ ਵੱਜੀ ਇਹਨਾਂ ਨੇ, ਸਾਲਿਆਂ ਨੇ ਗੋ ਖਾਧਾ ਇਹਨਾਂ ਨੇ।
ਅੱਛਾ, ਪਾਣੀ ਕੱਢਦੇ ਹੋ ਇਹਨਾਂ ਦਾ ਹੈ।
ਆ ਪਾਣੀ ਕੱਢਦੇ ਹੀ ਆ, ਪਾਣੀ ਪਿਆਉਂਦੇ ਥੋੜਾ ਅਸੀਂ। ਚਲੋ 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 ਚਲੋ।
ਲੈ ਬਾਈ, ਜੋਰਾਂ ਸ਼ੋਰਾਂ ਦੇ ਸਾਡਾ ਗਰਾਊਂਡ ਪਿੰਡ ਅਮਲਾ ਸਿੰਘ ਵਾਲੇ ਦਾ। ਤੇ ਬਾਈ ਚੋਟੀ ਦੇ ਖਿਡਾਰੀ ਕੱਢਣੇ ਆ ਇਹਦੇ ਵਿੱਚੋਂ ਬਸ ਆਉਂਦੇ ਸਾਲ ਨੂੰ।
ਹੋ ਗਿਆ। ਹਾਂ ਬਾਈ,
ਦੇਖ ਬਾਈ, ਦੇਖ ਲੈ
ਬਸ ਕਰ ਸੇ, ਬਸ ਓਏ ਓਏ ਬਸ,
ਬਾਈਕ
ਰਿਲੈਕਸ ਕਰੋ। ਲਓ ਮਾੜਾ ਸਾਹ ਲੈ ਕੇ ਪਾਣੀ ਪੂਣੀ ਪੀ ਕੇ ਫੇਰ ਆ ਜਾਓ ਮੇਰੇ ਕੋਲੇ। ਆ ਜਾਓ, ਮੌਸਮ ਠੰਡਾ ਹੀ ਅੱਜ।
ਇਹਦਾ ਮੋਟਾਪਾ ਕਢਾਈ ਥੋੜਾ ਜਿਹਾ।
ਇਹਦਾ ਘੱਟ ਦਿਓ, ਸੈੱਟ ਹੋ ਜਾਣਾ ਕੰਮ।
ਹਾਂ
ਸ਼ਾਬਾ ਪੁੱਤ, ਸ਼ਾਬਾ ਸ਼ਾਬਾ ਮੇਰੇ ਸ਼ੇਰ ਪੁੱਤ, ਬਹੁਤ ਸੋਹਣਾ। ਗੋਡਾ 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 ਵਿੱਚ ਨਾ ਵੱਜੋ, ਇੱਕ ਤਾਂ ਜੜ੍ਹਾਂ ਨਾ ਕਢਾ ਲਿਓ। ਗੁੱਡ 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 ਗੁੱਡ, ਬਹੁਤ ਸੋਹਣਾ। ਚਲੋ ਚਲੋ ਚਲੋ, ਭੱਜ ਕੇ ਭੱਜ ਕੇ। ਜਵਾਕ ਜਿਹਾ ਆਪਣਾ ਸੌ ਤਾਂ ਵਧੀਆ ਜਾਂਦਾ ਹੁਣ।
ਹਾਂ ਹਾਂ ਜੀ,
ਚਲੋ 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 ਚਲੋ।
ਇਹ ਸੌਣ ਲਈ ਐਕਸਰਸਾਈਜ਼।
ਹਾਂ, ਇਹ ਸੌਣ ਲਈ ਨਹੀਂ, ਇਹ ਪੱਟਾਂ ਲਈ ਹੈ ਜੀ।
ਅੱਛਾ ਅੱਛਾ,
ਸ਼ਾਬਾਸ਼ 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 ਸ਼ਾਬਾਸ਼। ਅੱਜ ਅਸੀਂ ਸਾਰੀ ਪਾਵਰ ਕੀਤੀ ਹੈ ਜੀ, ਸਾਰੀ ਪਾਵਰ ਦੇ ਨਾਲ ਸਾਨੂੰ ਪੱਟ ਵੀ ਜ਼ਰੂਰੀ ਹੈ।
ਹਾਂਜੀ ਇਹ ਤਾਂ ਹੈ।
ਚਲੋ ਬਸ ਕਰੋ ਪੁੱਤ, ਲਾਓ ਰੈਸਟ।
ਲੈ ਬਈ, ਆਪਣੇ ਗਰਾਊਂਡ ਨੂੰ ਰੰਗ ਭਾਗ ਲੱਗੇ ਪਏ ਨੇ, ਬਾਬਾ ਕਿਰਪਾ ਰੱਖੇ। ਦੋ ਮਹੀਨਿਆਂ ਹੀ ਚੱਲਣਾ ਕੰਮ ਬਾਈ, ਵੱਧ ਤੋਂ ਵੱਧ ਸਹਿਯੋਗ ਦਿਓ। Baba Jeevan Singh sports club, sorry, Baba Deep Singh sports club. ਲਓ ਬਾਈ ਜੀ, ਸਾਡੇ ਪਿੰਡ ਅਮਲਾ ਸਿੰਘ ਵਾਲੇ 'ਚ ਕੈਂਪ ਦਾ ਚੌਥਾ ਦਿਨ ਆ। ਸਾਡੇ ਭਰਾਵਾਂ ਨੇ ਕੁਛ ਟੀ ਸ਼ਰਟਾਂ ਤੇ ਕੁਛ ਮਤਲਬ ਕੱਸੇ ਵਗੈਰਾ ਦਿੱਤੇ ਨੇ। ਉਹ ਬਾਈ ਰਾਜੂ ਦੱਸੋ ਵੀ ਕਿਹਨਾਂ ਨੇ ਦਿੱਤੇ ਨੇ, ਦੱਸੋ ਮਾੜਾ ਜਿਹਾ।
ਇਹ ਬਾਈ ਜੀ ਦੀਪੂ ਕੈਨੇਡਾ, ਕਮਲ ਢਾਲੀਵਾਲ ਆਸਟ੍ਰੇਲੀਆ, ਗੋਰਾ ਕੈਨੇਡਾ, ਇਹਨਾਂ ਭਰਾਵਾਂ ਨੇ ਸਾਨੂੰ ਸਹਿਯੋਗ ਦਿੱਤਾ ਗਾ। ਹੋਰ ਵੀ ਬਾਈ ਜੇ ਕੋਈ ਭਰਾ ਸਾਡਾ ਹਨਾ ਕਿਸੇ ਵੀ ਬੰਦੇ ਨੂੰ ਕੋਈ ਖੁਰਾਕ ਦੇਣੀ ਚਾਹੁੰਦਾ ਜਾਂ ਕੋਈ ਵੀ ਕਿਸੇ ਤਰ੍ਹਾਂ ਸਪੋਰਟ ਕਰਨਾ ਸਾ- ਨਾ ਚਾਹੁੰਦਾ, ਸਿੱਧੀ ਕਰ ਸਕਦਾ। ਤੇ ਕੈਂਪ ਦੇ ਵਿੱਚ ਬਈ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਭੇਜੋ, ਇਹ ਕੈਂਪ ਦਾ ਲਾਹਾ ਤੱਕ ਸਕਦਾ ਕੋਈ ਵੀ। ਬਈ ਕਰਨੀ ਮਿਹਨਤ ਆਪਣੇ ਲਈ ਆ ਨਾ, ਕਿਸੇ ਨੇ ਮੂਹਰੇ ਆਰਮੀ ਭਰਤੀ ਆਉਂਦੀ ਆ, ਪੁਲਿਸ ਦੀ ਆਉਂਦੀ ਆ, ਤਾਂ ਕਬੱਡੀ ਟੀਮ ਤਾਂ ਆਪਣੀ ਬਣੀ ਆ ਬਾਈ। ਕੋਈ ਸਾਡੇ ਨਾਲ ਵੀ ਖੇਡਣਾ ਚਾਹੁੰਦਾ, ਜਿਵੇਂ ਵੀ ਬਾਈ ਫੁੱਲ ਸਪੋਰਟ ਕਰਾਂਗੇ ਆਪਾਂ, ਜਿਵੇਂ ਕੋਈ ਸਿਸਟਮ ਆ।
ਬਾਈ ਮਤਲਬ ਵੱਧ ਤੋਂ ਵੱਧ ਸਹਿਯੋਗ ਦਿਓ। ਇਹ ਤਾਂ ਬਾਈ ਉਹਨਾਂ ਨੇ ਚੱਲ ਇੱਕ ਵਾਰੀ ਕਦਮ ਚੱਕ ਲਿਆ, ਸਹਿਯੋਗ ਤੁਸੀਂ ਦੇਣਾਗਾ। ਤੇ ਬਾਕੀ ਇੱਧਰ ਗੱਲ ਕਰਵਾਇਓ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ
ਤੇ ਬਹੁਤ ਵਧੀਆ ਉਦਮ ਹੈ ਸਾਡੇ ਵੱਲੋਂ, ਠੀਕ ਠਾਕ ਵਧੀਆ। ਬੱਚੇ ਨੂੰ ਸਾਰਿਆਂ ਨੂੰ ਪ੍ਰੇਰਿਤ ਕਰਦੇ ਆ ਵੀ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਆ ਕੇ ਆਪਣਾ ਵਧੀਆ ਬਣਾਓ ਸਰੀਰ ਨੂੰ ਨਾਲੇ।
ਮੇਰੇ ਨਾਲ ਕਰ ਲਈ ਬਾਅਦ ਚ।
ਵਰਿੰਦਰ ਸਿੰਘ।
ਦੱਸੋ ਬਾਈ ਜੀ।
ਵਧੀਆ ਉਦਮ ਆ ਬਾਈ ਇਹ ਰਾਜੂ ਉਹਨਾਂ ਦਾ ਬਾਈ ਸਹਿਯੋਗ, ਜਿਹੜੇ ਮੁੰਡੇ ਅਮਨ ਵਰਗੇ ਸਾਰੇ ਖੇਡਦੇ ਨੇ। ਯੂਥ ਨੂੰ ਸਿਹਤ ਮਿਲਦੀ ਹੈ ਇਹ ਤੋਂ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਹੋਣ ਦਾ ਮੌਕਾ ਮਿਲਦਾ। ਵਧੀਆ ਹੋਰ ਬੱਚੇ ਜੁੜਨ, ਆਸੇ ਪਾਸੇ ਦੇ ਪਿੰਡਾਂ ਦੇ ਲੋਕ ਆਉਣ ਤਾਂ ਸਾਡੇ ਸਹਿਯੋਗ ਕਰਨ ਇਹਨਾਂ ਬੱਚਿਆਂ ਦੇ ਲਈ।
ਹਾਂ, ਸਹੀ ਗੱਲ ਹੈ ਬਾਈ।
ਹਾਂਜੀ ਬਾਈ ਜੀ, ਬਹੁਤ ਵਧੀਆ ਸ- ਕਰ ਰਹੇ ਨੇ, ਕੰਮ ਕਰ ਰਹੇ ਨੇ ਬੱਚੇ ਨੂੰ। ਸਿਹਤ ਬਾਰੇ ਕਹਿੰਦੇ ਪਹਿਲਾਂ ਸਭ ਬਾਕੀ ਕੰਮਾਂ ਬਾਅਦ ਚ, ਪਹਿਲਾਂ
ਪਹਿਲਾਂ ਸਿਹਤ
ਪਹਿਲਾਂ ਸਿਹਤ ਜ਼ਰੂਰੀ ਹੈ ਬਾਈ, ਹਨਾ।
ਸਿਹਤ ਜ਼ਰੂਰੀ ਆ। ਬੱਚੇ ਜਿਹਦੇ ਨਾਲ ਅੱਜ ਕੱਲ੍ਹ ਖੁਰਾਕਾਂ ਇਹੋ ਜਿਹੀਆਂ ਨੇ ਵੀ ਬੱਚੇ ਸਿਹਤ ਨਹੀਂ ਬਣ ਰਹੇ, ਖੇਡਣ ਗੱਡੀ ਕਿਸੇ ਦਾ ਧਿਆਨ ਨਹੀਂ ਹੈਗਾ, ਨਸ਼ਿਆਂ ਵੱਲ ਜਾ ਰਹੇ ਨੇ।
ਬਾਈ, ਖੇ ਕਬੱਡੀ ਮਤਲਬ ਨਸ਼ਿਆਂ ਤੋਂ ਦੂਰ ਹੈ। ਹੂੰ
ਸੋ ਬਹੁਤ ਵਧੀਆ ਕੰਮ ਕਰ ਰਹੇ ਨੇ, ਅਸੀਂ ਵੀ ਇਹਨਾਂ ਨੂੰ ਪੂਰੀ ਫੁੱਲ ਸਪੋਰਟ ਕਰਾਂਗੇ ਤੇ ਸਾਡੇ ਪਿੰਡ ਵੱਲੋਂ ਪੂਰਾ ਸਹਿਯੋਗ।
ਬਾਈ ਧੰਨਵਾਦ ਆ ਸਮੂਹ ਪੰਚਾਇਤ ਦਾ।
ਲਓ ਬਾਈ, ਇਹ ਪਿੰਡ ਅਮਲਾ ਸਿੰਘ ਵਾਲੇ ਦੇ ਬਾਈ ਵਿੱਚ ਗਰਾਊਂਡ ਦੇ ਵਿੱਚ ਇਹ ਸਾਰਾ ਕੈਂਪ ਲਗਾਇਆ ਜਾ ਰਿਹਾ ਤਿੰਨ ਚਾਰ ਦਿਨਾਂ ਤੋਂ। ਜਿਹੜਾ ਵੀ ਬਾਈ ਪੁਲਿਸ ਦੀ ਭਰਤੀ, ਆਰਮੀ ਦੀ ਭਰਤੀ ਦੇਖਣਾ ਚਾਹੁੰਦਾ, ਪਿੰਡ ਅਮਲਾ ਸਿੰਘ ਵਾਲੇ ਦੇ ਗਰਾਊਂਡ ਦੇ ਵਿੱਚ ਬਾਈ ਆਓ। ਇੱਥੇ ਮਿਹਨਤ ਲਵਾਉਂਦਾ ਬਾਈ ਰੂਪਾ ਠੂਰ ਤੇ ਬਾਈ ਰਾਜੂ ਹੁਣੀ ਕਲੱਬ ਦੇ ਪ੍ਰਧਾਨ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਈ। ਇੱਥੋਂ ਨਾ ਮਤਲਬ ਕਿ ਜਿਹੜੀ ਨੌਜਵਾਨੀ ਨਸ਼ੇ ਦੀ ਦਲਦਲ ਦੇ ਵਿੱਚ,
ਬਾਈ ਬੱਚਿਆਂ ਨੂੰ ਖੁਰਾਕਾਂ ਖੁਰਾਕਾਂ ਦਾ ਵੀ ਇੰਤਜ਼ਾਮ ਕਰਨਾ ਕੋਈ ਵੀ।
ਖੁਰਾਕਾਂ ਖਰੂਕਾਂ ਦਾ ਇੰਤਜ਼ਾਮ ਕਰਨਾ ਬਾਈ ਐਨ ਆਰ ਆਈ ਵੀਰਾਂ ਨੂੰ ਬੇਨਤੀ ਆ। ਸੋ ਇਹਨਾਂ ਦੇ ਨੰਬਰ ਬਾਈ ਸਕਰੀਨਾਂ 'ਤੇ ਪਾਵਾਂਗੇ, ਨੰਬਰ ਬਾਈ ਸਕਰੀਨਾਂ 'ਤੇ ਪਾਵਾਂਗੇ। ਜਿਹੜਾ ਬੰਦਾ ਹੈਲਪ ਕਰਨਾ ਚਾਹੁੰਦਾ ਐਨ ਆਰ ਆਈ ਭਰਾ, ਜ਼ਰੂਰ ਕਰਿਓ ਬਾਈ।
ਹਾਂ ਬਈ, ਕੋਈ ਵੀ ਚਾਹੀਦਾ ਹਨਾ, ਕਿਸੇ ਨਾਲ ਵੀ ਕੋਈ ਬੰਦੇ ਨਾਲ ਕਿਸੇ ਦਾ ਕੋਈ ਬਈ ਇੱਥੇ ਗੁੱਸਾ ਗਿਲਾ ਨਹੀਂ, ਕੋਈ ਵੈਰ ਵਿਰੋਧ ਨਹੀਂ। ਗਰਾਊਂਡ ਬਈ ਸਾਂਝਾ ਹੁੰਦਾ ਹਨਾ ਸਭ ਤੋਂ। ਵੀ ਜੇ ਕਿਸੇ ਨੂੰ ਕੋਈ ਐਂ ਵੀ ਹਨਾ, ਨਾ ਆਪਣੇ ਵਿੱਚ ਕੋਈ ਪ੍ਰਧਾਨ ਆ ਨਾ ਬਾਈ ਕੋਈ ਆ, ਸਾਰੇ ਭਰਾ ਪ੍ਰਧਾਨ ਹੀ ਨੇ ਬਾਈ ਹਨਾ। ਦੀਪੂ ਹੁਣੀ, ਹਣੀ ਯੂਕੇ, ਗੋਰਾ ਮੋਮੋ, ਕੈਨੇਡਾ ਤੇ ਕਮਲ ਧਾਲੀਵਾਲ ਆਸਟ੍ਰੇਲੀਆ, ਇਹ ਭਰਾ ਬਹੁਤ ਸਹਿਯੋਗ ਦੇ ਰਹੇ ਆ। ਹੋਰ ਵੀ ਜਿੰਨੇ ਵੀ ਭਰਾ ਨੇ ਨਾ, ਸਾਡੇ ਪਿੰਡ ਦੀ ਪੰਚਾਇਤ ਬਾਈ, ਜਿੰਨੇ ਅਹੁਦੇਦਾਰ ਬੰਦੇ ਸਾਰੇ ਬਈ ਫੁੱਲ ਸਪੋਰਟ ਆ। ਹੁਣ ਤਾਂ ਬਸ ਬਾਈ ਇੱਕ ਖੇਡਣ ਦੀ ਲੋੜ ਆ, ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਓਕੇ ਹੋ ਜੇ।
ਤੇ ਬਾਈ ਦੂਜੀ ਗੱਲ ਹੋਰ ਆ ਬਾਈ, ਬਹੁਤ ਵੱਡਾ ਮਤਲਬ ਕਦਮ ਚੱਕਿਆ ਵੀਰੇ, ਦੋ ਮਹੀਨੇ ਚੱਲਣਾ ਤਕਰੀਬਨ ਇਹ ਕੈਂਪ ਵੀ। ਤੁਸੀਂ ਮਤਲਬ ਜਿਵੇਂ ਬੱਚਿਆਂ ਦੇ ਹਨਾ ਖੁਰਾਕ, ਗਰੀਬ ਘਰੋਂ ਬੱਚੇ ਆਉਂਦੇ ਨੇ, ਉਹਨਾਂ ਵਾਸਤੇ ਖੁਰਾਕ।
ਬਈ ਘਰੇ ਮਾਂ ਬਾਪ ਨੂੰ ਵੀ ਬੇਨਤੀ ਆ ਨਾ ਵੀ ਜਦੋਂ ਵੀ ਇੱਥੇ ਜਵਾਕ ਮਿਹਨਤ ਕਰਕੇ ਜਾਂਦਾ, ਉਹਨੂੰ ਦੁੱਧ, ਕਾਲੇ ਛੋਲੇ ਹਨਾ, ਇਹ ਤਾਂ ਆਮ ਹੀ ਆਪਣੇ ਘਰਾਂ ਦੇ ਵਿੱਚ ਖੁਰਾਕਾਂ ਹੁੰਦੀਆਂ, ਦੁੱਧ, ਦਹੀਂ, ਦੇਸੀ ਘਿਓ ਹਨਾ, ਸਾਰੇ ਇਹ ਫੁੱਲ ਆਪਣੇ ਬੱਚਿਆਂ ਨੂੰ ਖੁਰਾਕ ਦਿਓ ਬਾਈ।
ਮੈਂ ਕਹਿਣਾ ਬਾਈ, ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਮੈਂ ਤਾਂ ਨਾ ਕੰਮ ਜਿਹੜਾ ਬਾਈ ਨੇ ਚੱਕਿਆ ਹਨਾ ਕਦਮ।
ਬਾਈ ਆਪਣੇ ਭਰਾ ਨੇ ਪਹਿਲੀ ਵਾਰ ਕਦਮ ਚੱਕਿਆ ਗਾ।
ਹਾਂ ਬਾਈ, ਪਹਿਲਾਂ ਆਪਣੇ ਹਨਾ ਜਿਹੜੀ ਪੰਚਾਇਤ ਸੀਗੀ, ਆਪਣੇ ਚਾਚੇ ਸਰਪੰਚ ਹੁਣੀ, ਆਪਣੇ ਵਾਲੇ ਸਰਪੰਚ ਵੇਲੇ ਤਾਏ ਭੋਲੇ ਹੁਣੀ ਮੈਂਬਰ, ਚਾਚੇ ਮਿਸਰੇ ਹੁਣੀ, ਮੈਡ ਬਾਬੇ ਹੁਣੀ ਹਨਾ, ਉਹ ਪੰਚਾਇਤ ਉਹਨਾਂ ਨੇ ਕਰਿਆ ਸਿਸਟਮ। ਤੇ ਹੁਣ ਵਾਲੀ ਪੰਚਾਇਤ ਜਿਵੇਂ ਬਾਈ ਜਸਨ ਹੁਣੀ ਹਨਾ, ਸਾਰੇ ਆਪਣੇ ਨਾਲ ਕਰ ਰਹੇ ਨੇ ਸਿਸਟਮ। ਗੱਲ ਕੀ ਆ ਬਾਈ, ਉਹਦੇ ਵਿੱਚ ਪੰਚਾਇਤ ਦਾ ਕਸੂਰ ਨਹੀਂ, ਵਿੱਚ ਮੂਹਰੇ ਬੰਦੇ ਨਹੀਂ ਹੈਗੇ ਖੇਡਣ ਵਾਲੇ। ਪੰਚਾਇਤ ਤਾਂ ਹੁਣ ਕਹਿ ਦਿੰਦੀ ਆ ਵੀ ਇਹ ਕਰ ਲਓ ਜਿਹੜਾ ਕੁਛ ਕਰਨਾ, ਗੱਲ ਬੰਦਿਆਂ ਦੀ ਖੇਡਣ ਵਾਲੇ ਦੀ ਵੀ
ਹਾਂ ਸਹੀ।
ਹੁਣ ਮਤਲਬ ਬਾਈ ਹੁਣ ਅਸੀਂ ਮਤਲਬ ਆਉਣ ਵਾਲੇ ਸੀਜ਼ਨ ਦੇ ਵਿੱਚ ਚੋਟੀ ਦੇ ਖਿਡਾਰੀ ਪੈਦਾ ਕਰਨੇ।
ਖਿਡਾਰੀ ਤਾਂ ਆਪ ਨੂੰ ਆਉਣੇ ਚਾਹੀਦੇ ਨੇ ਪੂਰੇ ਬਾਈ। ਐਨ ਜਿੰਨੇ ਕਹੋਗੇ, ਜਿਹੜੇ ਬੰਦੇ ਕਹਾਂਗੇ ਉਹ ਖੜਿਆਵਾਂਗੇ, ਪਰ ਗੱਲ ਕੀ ਆ ਬਾਈ, ਆਪ ਤਕੜੇ ਹੋਣ ਦੀ ਲੋੜ ਆ, ਕਿਉਂਕਿ ਅਸੀਂ ਬਾਈ ਦੇਖਿਆ ਹੀ ਆ ਖੇਡ ਖੇਡ ਕੇ ਕਦੇ ਕੁਆਟਰ ਹਾਰ ਗਏ, ਕਦੇ ਸੈਮੀ ਹਾਰ ਗਏ, ਤੇ ਬਸ ਉਹੀ ਆ।
ਹਾਂ ਹੂੰ ਲੈ ਬਾਈ, ਜਿਹੜੇ ਕਬੱਡੀ ਨੂੰ ਪਿਆਰ ਕਰਦੇ ਬਾਈ, ਸਾਰੇ ਵੀਡੀਓ ਦੱਬ ਕੇ ਸ਼ੇਅਰ ਕਰਿਓ। ਪਿੰਡ ਅਮਲਾ ਸਿੰਘ ਵਾਲੇ ਚੌਥਾ ਦਿਨ ਆ ਕੈਂਪ ਦਾ, ਦੋ ਮਹੀਨੇ ਚੱਲੂ ਬਾਈ, ਵੀਡੀਓ ਸ਼ੇਅਰ ਕਰਿਓ। ਧੰਨਵਾਦ।
ਇਹ ਬਿਲਕੁਲ ਫ੍ਰੀ ਆ ਬਾਈ। ਆਲੇ ਦੁਆਲੇ ਦੇ ਪਿੰਡਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਜਿੰਨੇ ਵੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਲੱਗਦੇ ਆ ਸਾਰੇ ਬਾਈ ਪਹੁੰਚੋ ਇੱਥੇ, ਬਿਲਕੁਲ ਫ੍ਰੀ ਆ ਬਾਈ ਇਹ ਕੈਂਪ।
ਲਖਵੀਰ ਤੇ ਲਖਵੀਰ
ਲਖਵੀਰ
ਲਖਵੀਰ ਉਹ ਐਨਕ ਵਾਲਾ।
ਕੌਣ? ਮੈਂ ਨਹੀਂ ਬੁਲਾਉਂਦਾ ਬੁਲਾਇਆ।
ਚਲੋ ਠੀਕ ਹੈ ਜੀ ਬਾਈ, ਧੰਨਵਾਦ ਤੁਹਾਡਾ ਸਾਰਿਆਂ ਦਾ, ਵੀਡੀਓ ਸ਼ੇਅਰ ਕਰ ਦਿਓ।